ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੈਂ ਉਹਨਾਂ ਦੇ ਨਾਲ ਵਾਲੇ ਘਰ ਵਿੱਚ ਕੰਮ ਕਰਦੀ ਸੀ। ਉਸ ਦਾ ਕਣਕ ਵੰਨਾ ਰੰਗ, ਉਮਰ ਪੰਤਾਲੀ ਕੁ ਸਾਲ। ਮੈਨੂੰ ਬੜੀ ਸੋਹਣੀ ਲੱਗਦੀ ਉਹ। ਉਹਦਾ ਮਿੱਠਾ ਸੁਭਾਅ, ਹਰ ਇੱਕ ਜੀਅ ਨੂੰ ਜੀ ਕਹਿ ਕੇ ਬੁਲਾਉਣਾ, ਆਂਢ ਗੁਆਂਢ ਉਸ ਦੀਆਂ ਸਿਫ਼ਤਾਂ ਹੁੰਦੀਆਂ। ਉਸ ਦੀ ਤੇ ਉਸ ਦੇ ਬੱਚਿਆਂ ਦੀ ਤਾਰੀਫ਼ ਕਰਦੇ ਨਾ ਥੱਕਦੇ ਲੋਕ। ਉਹ ਬਾਹਰ ਘੱਟ ਹੀ ਨਿਕਲਦੀ। ਮੈਂ ਉਸ ਨੂੰ ਸਵੇਰੇ ਦੁੱਧ ਲੈਂਦਿਆਂ ਦੇਖਦੀ। ਗਲੀ ਗੁਆਂਢ ਦੀਆਂ ਔਰਤਾਂ ਉਸ ਨੂੰ ਭੱਜ-ਭੱਜ ਬੁਲਾਉਂਦੀਆਂ। ਸਕੂਲ ਜਾਂਦੇ ਬੱਚੇ ਵੀ ਆਂਟੀ ਸਤਿ ਸ੍ਰੀ ਅਕਾਲ, ਆਂਟੀ ਸਤਿ ਸ੍ਰੀ ਅਕਾਲ ਨਾਲ ਗਲੀ ਗੂੰਜਦੀ ਰਹਿੰਦੀ। ਜਿੰਨਾ ਚਿਰ ਉਹ ਬਾਹਰ ਹੁੰਦੀ, ਮੈਂ ਕਈ ਵਾਰ ਉਸਦੇ ਘਰ ਚਲੀ ਜਾਂਦੀ ਤਾਂ ਉਹ ਮੈਨੂੰ ਕਹਿੰਦੀ, ਪਾਲੀ ਰਸੋਈ 'ਚ ਜਾ ਕੇ ਚਾਹ ਬਣਾ ਲੈ, ਦੋਨੋਂ ਪੀਵਾਂਗੇ। ਮੈਨੂੰ ਬੜੀ ਚੰਗੀ ਲੱਗਦੀ ਉਹ। ਪਰ ਮੈਂ ਕਈ ਵਾਰੀ ਮੇਰੀ ਮਾਲਕਣ ਨੂੰ ਕਹਿੰਦੇ ਸੁਣਿਆ ਕਿ ਵਿਚਾਰੀ ਨੇ ਬੜੇ ਕਸ਼ਟ ਝੱਲੇ ਐ ਜ਼ਿੰਦਗੀ ਭਰ। ਹੁਣ ਬੱਚੇ ਸਿਆਣੇ ਨਿਕਲੇ ਐ, ਇਹਦੀ ਤਰ੍ਹਾਂ ਮਿੱਠਾ ਬੋਲਦੇ ਐ, ਵੱਡੇ ਛੋਟੇ ਦਾ ਆਦਰ ਕਰਦੇ ਐ। ਮੈਂ ਦੇਖਦੀ ਕਈ ਵਾਰੀ ਉਹ ਬੜੀ ਖੁਸ਼ ਹੁੰਦੀ ਤੇ ਕਈ ਵਾਰੀ ਉਦਾਸ, ਪਰ ਮੂੰਹੋਂ ਕੁਝ ਨਾ ਦੱਸਦੀ। ਮੈਂ ਕਈ ਵਾਰੀ ਪੁੱਛ ਲੈਂਦੀ, ਦੀਦੀ ਬੱਚੇ ਹੋਸਟਲ 'ਚ ਨੇ ਤੇ ਤੁਸੀਂ ਦੋਵੋਂ ਦੋਵੇਂ ਰਹਿ ਜਾਂਦੇ ਹੋ, ਘਰ ਖਾਲੀ-ਖਾਲੀ ਲੱਗਦਾ ਹੋਣਾ। ਉਹ ਉਦਾਸ ਹੋ ਕੇ ਕਹਿੰਦੀ, ਹਾਂ ਪਾਲੀ, ਸੁੰਨਾ-ਸੁੰਨਾ ਤਾਂ ਲੱਗਦਾ, ਪਰ ਬੱਚਿਆਂ ਦੀ ਜ਼ਿੰਦਗੀ ਵੀ ਤਾਂ ਬਣਾਉਣੀ ਐ, ਗੋਡੇ ਲਾ ਕੇ ਤਾਂ ਬਿਠਾ ਨਹੀਂ ਸਕਦੇ। ਅੱਜ ਸਵੇਰੇ ਜਦੋਂ ਮੈਂ ਕੰਮ 'ਤੇ ਆਈ ਤਾਂ ਉਹ ਗਲੀ 'ਚ ਦੁੱਧ ਵਾਲਾ ਪਤੀਲਾ ਲੈ ਕੇ ਖੜ੍ਹੀ ਸੀ। ਗਲੀ ਦੇ ਬੱਚੇ ਅਤੇ ਔਰਤਾਂ ਉਸ ਨੂੰ ਬੁਲਾਉਣ ਲਈ ਇੱਕ ਤੋਂ ਇੱਕ ਕਾਹਲਾ ਸੀ। ਉਹ ਹੱਸ-ਹੱਸ ਕੇ ਸਭ ਨੂੰ ਜਵਾਬ ਦੇ ਰਹੀ ਸੀ, ਪਰ ਮੈਨੂੰ ਉਸ ਦੀਆਂ ਅੱਖਾਂ ਵਿੱਚ ਡੂੰਘੀ ਉਦਾਸੀ ਲੱਗੀ। ਮੈਂ ਮਾਲਕਾਂ ਦਾ ਕੰਮ ਕਰਕੇ ਉਸ ਦੇ ਘਰ ਚਲੀ ਗਈ। ਉਸ ਦਾ ਪਤੀ ਅਕਸਰ ਘਰ ਹੀ ਹੁੰਦਾ ਸੀ। ਮੈਂ ਪੁੱਛਿਆ, ਦੀਦੀ ਚਾਹ ਬਣਾ ਦਿਆਂ? ਉਸ ਨੇ ਕਿਹਾ, ਬਣਾ ਲੈ। ਉਹ ਲੌਬੀ ਵਿੱਚ ਕੁਰਸੀ 'ਤੇ ਉਦਾਸ ਬੈਠੀ ਸੀ। ਬਾਈ ਜੀ ਅੱਜ ਦਿਸਦੇ ਨਹੀਂ? ਮੈਂ ਪੁੱਛਿਆ। ਖੇਤ ਗਏ ਐ ਗੇੜਾ ਮਾਰਨ, ਉਸ ਨੇ ਦੱਸਿਆ। ਮੈਂ ਚਾਹ ਬਣਾ ਕੇ ਲੈ ਆਈ ਤੇ ਉਸਦੇ ਕੋਲ ਥੱਲੇ ਹੀ ਬੈਠ ਗਈ। ਪਾਲੀ ਕੁਰਸੀ 'ਤੇ ਬੈਠ, ਏਦਾਂ ਚੰਗਾ ਨਹੀਂ ਲੱਗਦਾ, ਉਹ ਬੋਲੀ। ਮੈਂ ਤਾਂ ਅੱਜ ਤੁਹਾਡੇ ਕੋਲ ਹੀ ਬੈਠਣਾ ਏ, ਮੈਂ ਕਿਹਾ। ਉਸ ਦੇ ਹੱਥ 'ਤੇ ਹੱਥ ਰੱਖਦਿਆਂ ਮੈਂ ਪੁੱਛਿਆ, ਦੀਦੀ ਅੱਜ ਉਦਾਸ ਹੋ? ਬਾਈ ਜੀ ਨਾਲ ਕੋਈ ਬੋਲ ਬੁਲਾਰਾ ਹੋਇਆ ਜਾਂ ਬੱਚਿਆਂ ਬਿਨਾਂ ਜੀਅ ਨਹੀਂ ਲੱਗਦਾ? ਪਾਲੀ ਮੈਂ ਠੀਕ ਆਂ, ਉਸਨੇ ਕਿਹਾ। ਦੀਦੀ ਮੰਨੋ ਭਾਵੇਂ ਨਾ ਮੰਨੋ, ਤੁਸੀਂ ਅੱਜ ਉਦਾਸ ਹੋ।
ਕੀ ਕਿ ਬੇਟਾ ਬਾਹਰ ਚਲਿਆ ਤਾਂ ਉਦਾਸ ਹੋ?" "ਨਹੀਂ ਪਾਲੀ, ਮੈਂ ਖੁਸ਼ ਹਾਂ," ਉਹ ਬੋਲੀ। "ਛੋਟਾ ਜਾਏਗਾ ਤਾਂ ਵੱਡੇ ਨੂੰ ਵੀ ਬੁਲਾ ਲਏਗਾ। ਦੋਨੋਂ ਸੈੱਟ ਹੋ ਜਾਣਗੇ।" ਇੰਨਾ ਆਖਦਿਆਂ ਛਲਕ ਆਏ ਹੰਝੂਆਂ ਨੂੰ ਮੂੰਹ ਪਾਸੇ ਕਰਕੇ ਪੂੰਝਣ ਲੱਗੀ। ਉਸ ਦੇ ਛਲਕਦੇ ਹੰਝੂ ਨੂੰ ਦੇਖ ਕੇ ਮੇਰਾ ਵੀ ਕਲੇਜਾ ਬਾਹਰ ਨੂੰ ਆ ਗਿਆ। ਮੈਂ ਮਨ ਕਰੜਾ ਕਰਕੇ ਬੋਲੀ, "ਦੀਦੀ, ਮੇਰੇ ਨਾਲ ਸਾਂਝਾ ਕਰ ਲਵੋ ਤਾਂ ਮਨ ਹਲਕਾ ਹੋ ਜਾਏਗਾ।" ਪਾਲੀ, ਗੱਲ ਤਾਂ ਕੋਈ ਨਹੀਂ ਉਦਾਸ ਹੋਣ ਵਾਲੀ, ਪਰ ਮੇਰਾ ਮਨ ਅੱਜ ਅਤੀਤ ਦੇ ਪੰਨਿਆਂ ਵਿੱਚ ਗੁਆਚਿਆ ਹੋਇਆ। ਮੈਂ ਅਜੇ ਪੜ੍ਹਦੀ ਸੀ ਕਿ ਮੇਰੇ ਪਿਓ ਨੇ ਜ਼ਮੀਨ ਦੇ ਲਾਲਚ ਵਿੱਚ ਮੇਰਾ ਵਿਆਹ ਕਰ ਦਿੱਤਾ ਸੀ। ਇੱਥੇ ਵਿਆਹੀ ਆਈ, ਬਥੇਰਾ ਕੁਝ ਲੈ ਕੇ ਆਈ ਸੀ। ਦਰਾਣੀਆਂ ਜਠਾਣੀਆਂ ਤੋਂ ਵੱਧ ਦਿੱਤਾ ਸੀ ਮੈਨੂੰ ਮੇਰੇ ਪਿਓ ਨੇ। ਛਾਪਾਂ ਛੱਲੇ ਤੇ ਹਰ ਜ਼ਰੂਰਤ ਦਾ ਸਮਾਨ। ਗਲੀ ਗੁਆਂਢ ਗੱਲਾਂ ਹੁੰਦੀਆਂ ਸੀ, ਬਥੇਰਾ ਦਿੱਤਾ ਕੁੜੀ ਵਾਲਿਆਂ ਨੇ। ਬੋਲਦਿਆਂ ਉਸ ਦਾ ਗੱਚ ਭਰ ਆਇਆ। ਮੈਂ ਉਸਦੇ ਹੱਥ ਨੂੰ ਹੋਰ ਮਜ਼ਬੂਤੀ ਨਾਲ ਘੁੱਟਿਆ, ਜਿਵੇਂ ਉਹਨੂੰ ਧਰਵਾਸ ਦੇ ਰਹੀ ਹੋਵਾਂ। ਫੇਰ ਉਹ ਬੋਲੀ, "ਪਰ ਪਾਲੀ, ਘਰ ਵਿੱਚ ਤਾਂ ਮੈਨੂੰ ਹਰ ਕੋਈ ਕੌੜੀ ਨਜ਼ਰ ਨਾਲ ਦੇਖਦਾ ਸੀ, ਜਿਵੇਂ ਮੈਂ ਕੋਈ ਗੁਨਾਹ ਕਰਕੇ ਆਈ ਹੋਵਾਂ। ਪਤਾ ਨਹੀਂ ਹੋਰ ਕੀ ਚਾਹੀਦਾ ਸੀ ਇਹਨਾਂ ਨੂੰ। ਆਨੀ ਬਹਾਨੀ ਤਾਅਨੇ ਮਿਹਣੇ, ਗਾਲੀ ਗਲੋਚ, ਛਿੱਤਰ ਪੌਲਾ ਬਥੇਰਾ ਹੁੰਦਾ ਸੀ। ਬਾਰਾਂ ਜਮਾਤਾਂ ਕਰ ਲਈਆਂ ਸਨ, ਤੇਰ੍ਹਵੀਂ ਜਮਾਤ ਵਿੱਚ ਪੜ੍ਹਦੀ ਸੀ। ਮੇਰੇ ਪਿਓ ਨੇ ਅੱਧ ਵਿਚਾਲਿਓਂ ਹਟਾ ਕੇ ਵਿਆਹ ਦਿੱਤਾ। ਇੱਥੇ ਆ ਕੇ ਪਾਲੀ ਮੇਰੇ ਨਾਲ ਅਨਪੜ੍ਹਤਾ ਤੋਂ ਵੀ ਭੈੜਾ ਸਲੂਕ ਹੁੰਦਾ ਸੀ। ਇਸ ਟੱਬਰ ਨੂੰ ਲੈਣ ਦੇਣ ਦਾ ਲਾਲਚ ਸੀ। ਜਿੰਨਾ ਮਰਜ਼ੀ ਲਿਆਂਦਾ ਪੇਕਿਆਂ ਤੋਂ, ਇਹਨਾਂ ਦਾ ਢਿੱਡ ਨਾ ਭਰਿਆ। ਨਨਾਣਾਂ ਵਿਆਹੀਆਂ ਗਈਆਂ, ਸੱਸ ਸਹੁਰਾ ਅਗਲੇ ਘਰ ਤੁਰ ਗਏ। ਪਾਲੀ, ਕਈ ਵਾਰੀ ਅਤੀਤ ਮਨ ਤੇ ਭਾਰੀ ਪੈ ਜਾਂਦਾ। ਮੈਂ ਕਿਹਾ, "ਦੀਦੀ, ਤੁਸੀਂ ਇੱਜ਼ਤ ਕਮਾਈ ਏ। ਤੁਹਾਡੀ ਮਿੱਠੀ ਬੋਲੀ ਨੂੰ ਸਲਾਮਾਂ ਹੁੰਦੀਆਂ। ਬੱਚਿਆਂ ਦੀ ਕੀਤੀ ਪਰਵਰਿਸ਼ ਦੀ ਸਲਾਹੁਤਾ ਹੁੰਦੀ ਏ। ਦੂਜੇ ਪਾਸੇ ਬਾਈ ਜੀ ਦੀ ਅੜਬ ਬੋਲੀ ਕਰਕੇ ਉਹਨਾਂ ਨੂੰ ਕੋਈ ਬੁਲਾ ਕੇ ਨਹੀਂ ਰਾਜ਼ੀ। ਐਵੇਂ ਉਦਾਸ ਨਾ ਹੋਇਆ ਕਰੋ। ਪਾਠ ਕਰਦੇ ਓ, ਇਸੇ ਕਰਕੇ ਵਾਹਿਗੁਰੂ ਨੇ ਤੁਹਾਡਾ ਬਥੇਰਾ ਸਾਥ ਦਿੱਤਾ।"